ਭਾਈ ਆਵਾਜ਼ ਬੰਦ ਕਰ ਦੇ, ਬੰਦ ਕਰ ਦੇ।
ਬਾਏ ਕਰ ਲਈ।
ਬਾਏ। ਚੱਲੀਏ ਜੀ। ਆ ਗੱਡੀ ਮੈਂ ਗੱਡੀ ਏਡੀ
ਫੋਟੋ ਬਣਾ ਲਵਾਂਗੇ ਮੁੜ ਕੇ ਫਿਰ।
ਆਇਓ ਦੀ ਆਪਣੇ ਪਾ ਦਿਓ।
ਹਾਂ, ਕਿੱਥੇ ਗਿਆ ਸਾਜਨ ਅੱਜ? ਕਿੰਨੇ ਦਿਨ ਦੀ ਟਿਕਟ ਹੈ ਸਰ ਰਾਜੇ ਹੋਣਾ ਦਾ? ਕਿੰਨੇ ਦਿਨ ਦਾ ਟੂਰ ਆ? ਹਫਤੇ ਦਾ ਕਿ ਦੋ ਹਫਤੇ ਦਾ?
ਚਾਰ ਪੰਜ ਦਿਨ।
ਨਹੀਂ ਨਹੀਂ, ਦੋ ਦਿਨ ਤੇ ਲਾਂਘੇ ਦਿੱਲੀ।
ਆ ਹੱਤੇ ਦਾ ਆਈ ਆ ਹੱਤਾ।
ਦੋ ਦਿਨ ਤੇ ਉਹਨਾਂ ਦੇ ਦਿੱਲੀ ਲੰਘੇ ਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੀ? ਤੁਸੀਂ ਵੇਖ ਰਹੇ Jagbir Randhawa vlog. Like, share, comment, subscribe ਜ਼ਰੂਰ ਕਰਿਓ। ਤੇ ਬਾਕੀ ਇਹ ਆ ਵੀ ਅੱਜ ਮੀਟਿੰਗ ਹੈ ਜੀ ਧਿਆਨਪੁਰ। ਮੀਟਿੰਗ ਕਾਹਦੀ ਆ? ਪਾਰਟੀ ਹੈ। ਸਾਡੇ ਹੈਲਥ ਇੰਸਪੈਕਟਰ ਆ, ਉਹਨਾਂ ਦੀ ਪ੍ਰਮੋਸ਼ਨ ਦੀ ਪਾਰਟੀ ਆ ਤੇ ਚੱਲੇ ਆ ਉੱਥੇ ਮੈਂ, ਮਨਦੀਪ ਤੇ ਮਨਜਿੰਦਰ, ਤੇ ਨਾਲ ਨਾਲ ਆਓ ਤੁਸੀਂ ਵੀ ਤੇ ਨਾਲ ਜੁੜੇ ਰਹੋ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਕੀ ਚੱਲਦਾ ਉੱਥੇ। ਆ ਜਾਓ ਫਿਰ। ਹੁਣ ਸਾਡੇ ਸਾਹਿਬ ਬੈਠੇ ਨੇ ਇੱਥੇ, ਮਾਸਟਰ ਜੀ, ਇਹਨਾਂ ਕੋਲ ਬੜੀ ਟਿਊਸ਼ਨ ਪੜ੍ਹੀ ਆ ਯਾਰ। ਸਾਡੇ ਡਿਪਟੀ ਸਾਹਿਬ ਆ ਗਏ ਨੇ, ਡਿਪਟੀ ਸਾਹਿਬ ਆ ਗਏ, ਮਨਦੀਪ, ਸੌਰਵ ਭਾਜੀ। ਸੌਰਵ ਭਾਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਉਹ ਜਨਾਬ, ਕੀ ਹਾਲ ਜੀ?
ਠੀਕ ਠਾਕ ਜੀ?
ਵਧੀਆ ਭਰਾ, ਤੁਸੀਂ ਸੁਣਾਓ?
ਮਨਦੀਪ ਜੀ ਦੀ ਫੋਟੋ ਲਓ। ਨਹੀਂ ਨਹੀਂ, ਭਰਾ ਸਾਡਾ।
ਪਹਿਲਾਂ ਇੱਧਰ ਸ- ਆਪਣੇ ਡਿਪਟੀ ਸਾਹਿਬ ਦੀ ਤੇ ਲੈ ਲਈਏ ਫੋਟੋ।
ਕਿੱਥੇ ਤਿਆਰੀ ਭਾਜੀ ਅੱਜ?
ਹਾਂਜੀ ਮਨਦੀਪ ਭਾਜੀ।
ਹਾਂਜੀ ਹਾਂਜੀ ਮਹਾਰਾਜ।
ਕਾਇਮ ਜੇ ਨਾ?
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਅੱਜ ਫੋਨ ਆਉਂਦਾ ਧਿਆਨ ਕਰੋ।
ਹਾਂ।
ਉਹਨਾਂ ਨੂੰ ਪਤਾ ਵੀ ਮਨਦੀਪ ਤੋਂ ਬਗੈਰ ਰੌਣਕ ਨਹੀਂ ਬਚਣੀ।
ਹਾਂਜੀ।
ਬੰਦਾ ਚੜਾਈ ਕਰਾਉਣ ਚੱਲੇ ਆ ਜੀ।
ਮਾਮਲਾ ਦੀ ਚੜਾਈ ਪੰਡਤ ਜੀ।
ਜਿੰਦਾਬਾਦ, ਜਿੰਦਾਬਾਦ।
ਸਰੋ ਜੀ ਭਾਜੀ, ਮੇਰਾ ਕੀਤਾ ਜੀ।
ਉਹ ਲਾਈਵ ਫੋਟੋ ਖਿੱਚਦੇ ਲਾਈਵ।
ਨਹੀਂ, ਪਹਿਲਾਂ ਮੈਨੂੰ ਵੀਡੀਓ ਬਣਾ ਲੈਂਦੇ, ਫੇਰ ਮੈਂ ਫੋਟੋ ਖਿੱਚਣਾ।
ਇਹਨੇ ਬਲੌਗ ਬਣਾ।
ਫੋਟੋ ਇੱਥੇ ਖਿੱਚਦੇ ਯਾਰ, ਫੋਟੋ ਇੱਥੇ ਖਿੱਚਦੇ ਲੈ।
ਲੈ।
ਤੂੰ ਤੇ ਆਇਆ ਨਾਲ, ਤੇਰੇ ਕਰਕੇ ਦੇ ਕਹਿਣ।
ਨਹੀਂ ਨਹੀਂ, ਫੋਟੋ ਤੇ ਖਿੱਚਣੀ ਪੈਣੀ।
ਆਲਾ ਕੱਲਾ ਕੈਮਰਾ ਆ ਜਾ ਇੱਧਰ ਆ। ਚੱਲ ਖਿੱਚ। ਆਉਂਦੇ ਬੰਦੇ ਸਾਰੇ ਕਿ ਨਹੀਂ?
ਫੋਨ ਛੋਟਾ ਨਾ।
ਸਾਈਜ਼ ਦੇ ਹਿਸਾਬ ਨਾਲ ਉਹਦੇ ਕਿ ਪਰ ਇਧਰੋਂ ਫੋਟੋ ਨਹੀਂ ਸਹੀ ਆਉਂਦੀ, ਧੁੱਪ ਇੱਧਰ ਆ।
ਲੈ ਐ ਨੂੰ ਆ ਜਾਓ ਫਿਰ, ਇੱਧਰ ਆਓ। ਓ ਇੱਧਰ ਆ ਜਾਓ। ਹੈ
ਆ ਵੇਖੋ, ਧੁੱਪ ਦੇ ਸਾਹਮਣੇ।
ਪਤਾ ਗੱਲ ਆ, ਕੈਮਰਾ ਵੱਜਦਾ ਸੂਰਜ ਨੂੰ।
ਸੂਰਜ ਨੂੰ ਕੈਮਰਾ ਵੱਜਣਾ, ਧੁੱਪ ਦੇ ਸਾਹਮਣੇ।
ਪਰੇ ਕਰ।
ਉਧਰ ਵੇਖ ਪਹਿਲਾਂ।
ਇੱਧਰ ਵੇਖੋ ਬਾਈ।
ਆਸ਼ਾ ਨਹੀਂ ਆਈ ਹੈ ਹਰੂਵਾਲ ਦੀ?
ਹੈਂ?
ਹਰੂਵਾਲ ਦੀ ਆਸ਼ਾ ਨਹੀਂ ਆਈ ਕੋਈ? ਰਣਜੀਤ ਮੈਂ ਖਿਆਲ ਰੱਖੀ ਨਗਾ, ਕਿਸੇ ਫੋਨ ਕੀਤਾ ਕਿਸੇ ਨੇ।
ਆਹ। ਕੀ ਮਤਲਬ ਰਿਸ਼ਤੇਦਾਰ ਆ?
ਆਹੋ।
ਹਾਂ, ਮੈਂ ਜਾ ਰਿਹਾ।
ਇਹਨੇ ਤਾਂ ਮਹੀਨਾ ਹੋ ਗਿਆ ਜੁਆਇਨ ਕੀਤੀ ਡਿਊਟੀ।
ਅਸੀਂ ਧੁੰਦ ਕਰਕੇ ਕੰਮ ਲੇਟ ਕੀਤਾ। ਹੈ ਮੇਨ ਉਸ ਤੋਂ ਮੈਂ ਵੀ ਉਹਦੀ ਅਹ, ਸਤਿ ਸ਼੍ਰੀ ਅਕਾਲ। ਹਾਂਜੀ, ਉਹ ਫਿਰ
ਨਹੀਂ ਨਾ ਦੋ ਦਿਨ ਵਿੱਚ ਦੋ ਤਿੰਨ ਰਹਿ ਗਏ ਨੇ।
ਕੋਈ ਗੱਲ ਨਹੀਂ, ਫਿਰ ਕੀ ਆ? ਨਾਲੇ ਫੇਰ ਛਦਾਈਆ, ਫੇਰ ਦੋ ਦੋਹਰੇ ਕੰਮ ਹੋਊਗਾ ਨਾ ਫਿਰ ਉਹ।
ਚਲੋ ਪ੍ਰਧਾਨ ਜੀ ਦੋ।
ਵਧੀਆ ਆ ਜਾਓ ਫਿਰ ਭਾਜੀ, ਮਾਰੋ ਆਵਾਜ਼, ਆਓ।
ਆ ਜਾਓ ਭਾਜੀ, ਆਪਣਾ ਆਓ ਆਓ ਡਿਪਟੀ ਸਾਹਿਬ, ਆਓ ਡਿਪਟੀ ਸਾਹਿਬ। ਆਪਣਾ ਹੁਣ ਸਾਹਿਬ ਹੋਣਾ ਚੱਲੇ ਅੰਦਰ, ਸਾਹਿਬ ਹੋਣਾ ਕੋਲ, ਐਸਐਮਓ ਸਾਹਿਬ ਕੋਲ। ਸਾਹਿਬ ਕੋ ਜਾਣਾ, ਸਾਹਿਬ ਕੋ ਆ ਫੋਟੋ ਖਿਚਾਉਣੀ, ਸਾਹਿਬ ਕੋ ਫੇਰ ਫੋਟੋ ਖਿਚਾਉਣੀ ਆ।
ਮੈਂ ਲੰਬੇ ਜਿਹੇ ਬੰਦੇ ਅੱਗੇ ਖਲੋ ਜਾਂਦਾ। ਦੇਖੋ, ਅਸੀਂ ਲੰਬੇ ਜਿਹੇ ਬੰਦੇ ਅੱਗੇ ਖਲੋਜੀ ਦਾ ਜਾ ਕੇ ਵੀ ਪਿੱਛੇ ਨਹੀਂ ਆ ਜੇ।
ਓਏ ਆ ਫੜੋ ਫੋਨ, ਕਿੱਥੇ ਚਲ ਗਿਆ ਜੀ ਉਹ ਫੋਨ ਫੜਾਈਓ।
ਰਣਜੀਤ ਦਾ।
ਹਾਂ। ਭੈਣ ਦੀ ਆ ਗਿਆ ਈ। ਇਹਨੂੰ ਜ਼ਰੂਰੀ ਖਿੱਚਣਾ ਦਾ ਭੈਣ ਦਾ ਹੀ ਇਹ। ਇੱਥੇ ਕਿੰਨੇ ਖਿੱਚ ਫੜੋ ਹੋ ਜਾ ਉਥੇ ਓਏ।
ਨਹੀਂ ਤੇ ਜਿਹੜਾ ਬੰਦਾ ਹੁਣ ਜਿੱਦਾਂ ਮੈਂ ਕੱਟੀ ਹੈ ਨਾ, ਉਹ ਬੜੀ ਹੋਰ ਤਰ੍ਹਾਂ ਦੀ ਹੋਏਗੀ ਸੜਕ ਦੇ ਯਾਰ।
ਹਾਂ,
ਨਹੀਂ ਭਾਜੀ, ਬਹੁਤ ਸੋਹਣੀ ਬਣ ਗਈ।
ਤੁਹਾਡੇ ਤੇ ਇਹ ਆ, ਤੁਹਾਡੇ ਨਾਲ ਲੱਗਦਾ ਜਿੱਦਾਂ ਤੁਸੀਂ ਆਪ ਕਰਲਿੰਗ ਕਰਾਈ ਹੈ।
ਨਹੀਂ ਨਹੀਂ, ਪੱਕੀ ਰੱਖੀ ਇਹਨਾਂ ਨੇ।
ਹਾਂ, ਕਿੱਦਾਂ ਫਿਰ?
ਠੀਕ ਠਾਕ, ਠੀਕ ਠਾਕ, ਕੈਮ ਪੂਰੇ।
ਕਿਵੇਂ ਆ ਸਿਹਤਾਂ? ਮੁੱਛ ਠੋਕ ਕੇ ਰੱਖ।
ਹਾਂਜੀ, ਆਏ ਜੀ।
ਲਓ ਜੀ, ਮਾਲ ਆ ਗਿਆ ਜੇ।
ਆਹ ਗੋਲ ਮਿੱਠੀ।
ਇਹ YouTube ਤੇ ਚੜ ਜਾਣੀ ਆ, ਇਹ YouTube ਤੇ ਚੜ ਜਾਣੀ ਆ। ਫੋਟੋਆਂ ਤੁਹਾਡੇ ਕੋਲ ਪਰਸਨਲ ਚੜ ਜਾਣੀ ਪੱਕੀ, ਉਹ ਮੈਂ ਭੇਜਾਂਗਾ ਲਿੰਕ।
ਠੀਕ ਆ।
ਜਗਬੀਰ ਆ ਰੱਖਦੇ ਆ, ਫੜਾ ਯਾਰ ਉਹਨਾਂ ਦੇ ਨਾਲ।
ਅੱਛੇ ਭਾਈ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਸਤਿ ਸ਼੍ਰੀ ਅਕਾਲ ਭਾਜੀ।
ਕੋਈ ਚਾਹ ਬੰਦ ਕਰ, ਪੂਰਾ ਬੰਦ ਕਰੋ ਤੂੰ।
ਮਾਂ ਕਿਨੇ ਖੋਲਤੀ ਕੋਈ?
ਕੋਈ ਗੱਲ ਨਹੀਂ ਭਾਜੀ।
ਹੋ ਹੀ ਗਏ ਜਾਂਦੇ।
ਨੰਬਰ ਸੀ।
ਮਗਰੋਂ ਨਾ ਡੋਲ ਜੇ ਚਟਨੀ ਦੇ ਪਾਉ।
ਪਰੇ ਜਾ ਮਗਰੋਂ।
ਅੱਛਾ ਜੀ, ਅੱਛਾ ਭਾਜੀ। ਠੀਕ ਹੈ ਜੀ, ਠੀਕ ਹੈ ਭਾਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਪਹੁੰਚ ਦਾਂਗੇ।
ਹਾਂ, ਫੜਾਵਾਂ ਕਿਦਾਂ?
ਫੜੋ ਯਾਰ। ਆਹੋ, ਨਹੀਂ ਫੜਾਉਣਗੇ ਦੁਕਾਨ ਤੇ।
ਭਾਈ ਨਰਿੰਦਰ, ਹੁਣ ਤੁਸੀਂ ਮਾਰੋ ਜ਼ੋਰ।
ਕਹੀ ਉਹਨਾਂ ਕੋਈ।
ਠੀਕ ਆ।
ਹਾਂ।
ਸੀਟ ਖਾਲੀ ਆ, ਦੂਜੀ ਵੀ ਸੀਟ ਖਾਲੀ ਹੋ ਜਾਣੀ ਆ, ਭਾਈ ਦੇ ਵੀ ਹੋ ਜਾਣੇ ਆ। ਆਹੋ, ਉਹਨਾਂ ਜੇ ਉੱਤੇ ਨਹੀਂ ਹੋਣੀ ਤੇ ਐਡਵਾਂਸ ਕਰ।
ਮੈਂ ਨਹੀਂ ਆ ਸਮਾ ਸਕਣਾ ਮੂੰਹ ਪੱਕੇ ਅੱਗੇ।
ਚਾਹ ਪੀ ਲਓ।
ਮੈਂ ਚਾਹ
ਉਹ ਪੀ ਲਾਂਗੇ ਚਾਹ। ਪ੍ਰਧਾਨ ਜੀ, ਤੁਸੀਂ ਵੀ ਜ਼ਿਆਦਾ ਅਹ, ਪਰਹੇਜ਼ ਹੀ ਸਾਡੇ ਵਾਂਗੂ।
ਹਾਂਜੀ, ਲਾ ਲਓ ਮਾਰਾ ਇੱਕ, ਕੋਈ ਗੱਲ ਨਹੀਂ।
ਪ੍ਰਧਾਨ ਜੇ ਪੂਰਨ ਅੱਧਾ ਤਾਂ ਲੈ ਜਾਵਾਂਗੇ।
ਹੈ ਆ? ਨਹੀਂ ਨਹੀਂ ਨਹੀਂ, ਲਿਆਓ ਯਾਰ।
ਜੇ ਪੂਰਨ ਅੱਧਾ ਤਾਂ ਲੈ ਜਾਵਾਂਗੇ।
ਚਾਹ ਪੀ ਲੈ। ਮੈਂ ਲੈ ਲਾਂ।
ਲੈ ਲੈ ਲੈ, ਪਾਉਣੇ ਵਾ।
ਲੈ ਸਾਲਾ ਆਇਓ।
ਲਿਆਓ ਗਲਾਸੀ।
ਜੀਰੂ ਚਾਹ ਪਾਈ।
ਲੋ, ਲੈ ਆਇਓ ਲੈ।
ਜੀਰੂ, ਚਾਹ ਪਾਈ ਥੋੜੀ ਜੀ।
ਗਲਾਸੀ।
ਚਾਹ ਤਾਂ ਤੁਹਾਨੂੰ।
ਮਾਈ ਅੱਗੇ ਉਹ ਖੁੱਲ ਗਿਆ ਜੀ, ਉਹਨੇ ਕੱਪੜੇ ਵੇਟਤੇ ਆ। ਕਰਦੇ ਬੰਦ।
ਲੈ ਗਿਆ।
ਨਹੀਂ, ਉਹ ਗੱਡੀ ਲੈ ਗਏ ਆ।
ਜੋਗੇ।
ਮਿਲੇ ਜਾਂਦੇ ਆ ਸਾਨੂੰ।
ਖਾਓ ਖਾਓ ਯਾਰ। ਮਾਨ ਸਾਹਿਬ, ਚਾਹ ਆਇਓ ਹੋਰ। ਮਾਨ ਸਾਹਿਬ, ਬਣਾ ਲਈ ਜੇ ਰਿਪੋਰਟ। ਸਾਡੇ ਵੀਰ ਜੀ ਭਾਜੀ ਨੇ ਸੇਵਾ ਕਰਨ ਦਾ ਸਾਡਾ ਫਰਜ਼ ਹੈ ਇਹਨਾਂ ਦਾ। ਮਹਾਰਾਜ, ਤੁਹਾਨੂੰ ਆਖਿਆ ਸਾਈਨ ਮਾਰ ਦੋ, ਤੁਸੀਂ ਡਰਨ ਡੇ ਜੇ ਤਾਂ ਚੱਕ ਸਾਈਨ ਹੋ ਜਾਣੇ ਨੇ।
ਉਹਦੇ ਭਾਗ ਮੰਗਾ ਲੈਣਾ। ਤੇ ਹੋਣੀ ਜੇ ਮਿਲਣਾ ਅੱਜ ਕੱਲ੍ਹ ਸਬਜ਼ੀ ਜ਼ਿਆਦਾ ਉਹ ਬਣੀ ਹੁੰਦੀ।
ਪੰਡਿਤ ਜੀ, ਚਾਹ ਰੁੜ ਜਾਣੀ ਜੇ।
ਮੈਂ ਸਰ ਚਾਹ ਨਹੀਂ ਡੋਲਦੀ, ਮੈਂ ਇਹ ਕਹਿ ਰਿਹਾ ਵੀ ਚਾਹ ਅ, ਸਮੋਸਾ ਇੱਕ ਇੱਕ ਵੱਧ ਖਾ ਲਿਓ, ਘਰ ਜਾ ਕੇ ਰੋਟੀ ਨਹੀਂ ਮਿਲਣੀ।
ਆਹੋ।
ਵੀ ਪਤਾ।
ਇਹਨਾਂ ਦੀ ਇਹਨਾਂ ਭਾਈ ਹੋਣਾਂ ਦੀ ਰਿਟਾਇਰਮੈਂਟ ਹੈ ਇਹਨਾਂ ਦੀ, ਇਹ ਰਿਟਾਇਰਮੈਂਟ ਹੈ ਇਹਨਾਂ ਦੀ।
ਪਹਿਲਾਂ ਪੁੱਛੋ ਮੈਨੂੰ ਫੜਾ ਗਿਆ ਦਫ਼ਤਰ ਵਾਲੇ ਆ ਉਰਲੇ।
ਐਨਕ ਹੀ ਬੜੀ ਅੱਤ ਲੱਗਣ ਡਈ ਆ ਤੇ। ਹੈਲੋ।
ਹੈਲੋ।
ਮੁਬਾਰਕਾਂ ਅਫਸਰ ਭਾਜੀ ਹੋਣਾ। ਪ੍ਰਮੋਸ਼ਨ, ਆਹ ਪ੍ਰਮੋਸ਼ਨ, ਸੌਰੀ, ਪ੍ਰਮੋਸ਼ਨ।
ਇਹ ਤਾਂ ਭਾਈ ਕਸੂਰ ਥੋੜਾ ਜਿਹਾ ਹੋ ਜਾਂਦਾ ਵਾ ਤਾਂ।
ਆ ਫੋਟੋ ਲਾਉਣੀ ਹੋਵੇ ਤਾਂ ਆਉਂਦੀ ਨਹੀਂ ਆ, ਦੋ ਤਿੰਨ ਬੰਦੇ।
ਆ ਗਏ।
ਵਿੱਚ ਪਾ ਕੇ ਸਾਹ ਮੈਨੂੰ ਪਹਿਲਾਂ ਇੱਥੇ ਰੱਖ ਲਓ।
ਸਮਝ ਲਿਆ।
ਚੁੱਕ ਲੈਣੇ, ਚੁੱਕ ਲੈਣੇ, ਬਾਅਦ ਚ ਚੁੱਕ ਲੈਣੇ।
ਨਹੀਂ, ਇਹਨੂੰ
ਸਮੋਸਾ ਫੜ ਲੈ, ਸਮੋਸਾ ਖਾਣਾ ਮੈਂ, ਸਮੋਸਾ ਫੜ ਲੈ। ਆਹੋ।
ਵੇਚ ਰਹੇਗਾ ਤਕਰੀਬਨ।
ਕੱਲ ਆਈ ਚੱਲ।
ਆ ਜਾਓ।
ਆ ਜਾਓ, ਇੱਥੇ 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 ਲਾ ਦੋ।
ਚਲਿਏ ਜੀ। ਆ ਗੱਡੀ, ਮੈਂ ਗੱਡੀ ਏਡੀ
ਫੋਟੋ ਕਰਾਵਾਂਗੇ ਮੁੜ ਕੇ ਫਿਰ।
ਹਾਂ, ਸਵਾਰੀ।
ਚੰਗਾ ਭਾਜੀ, ਓਕੇ ਪ੍ਰਧਾਨ ਜੀ, ਚੰਗਾ ਸਾਹਿਬ।
ਵੀਰੇ, ਓਕੇ।
ਚੰਗਾ ਸਰ, ਚੰਗਾ ਪ੍ਰਧਾਨ ਜੀ, ਮਾਫੀ ਦੇ ਪਾਤਰ ਆ। ਹੋਰ
ਜਾਣਾ ਨਹੀਂ?
ਹੂੰ। ਓਏ ਧਿਆਨ ਜਗਰੂਪ, ਉਹ ਤੂੰ ਫੜਾਈ ਨਹੀਂ। ਆ ਆ ਕੇ ਟੱਕੇ ਫੜ ਲਓ, ਆ ਲਓ। ਉਹ ਥੱਲੇ ਆ ਗਈ ਉਹ ਉਹ ਕਿਤਾਬ।
ਆ ਫੋਨ ਕਰ ਲੈ ਇੱਥੋਂ।
ਮਹਾਰਾਜ, ਤੁਹਾਡੇ ਬਾਅਦ ਤੁਹਾਡੇ ਤੋਂ ਮਹਿੰਗਾ ਤਾਂ ਨਹੀਂ ਆ। ਆ ਜਾਓ, ਆ ਜਾਓ ਪੰਡਿਤ ਜੀ, ਵਿੱਚ ਬਹੋ।
ਨਹੀਂ ਨਹੀਂ, ਮੈਂ ਬਹਿਣਾ।
ਮੈਂ ਹੁਣ ਥੋੜਾ ਜਿਹਾ ਤਾਂ ਮੈਂ ਗਾਂਹ ਹੁੰਦਾ ਨਾ, ਮੈਂ ਗੋਦੀ 'ਚ ਬਹਿੰਦਾ ਨਹੀਂ ਤੇ।
ਨਹੀਂ ਨਹੀਂ, ਚੱਲ ਚੱਲ।
ਬਾਰੀ ਬੰਦ ਹੋਣਾ, ਟਰੱਕ ਬਣਾ।
ਇਹ ਬਾਰੀ ਬੰਦ ਹੋ ਲੈਂਦਾ, ਕੋਈ ਨਹੀਂ। ਚਲੋ ਜੀ, ਚੱਲ ਹੁਣ।
ਖੜ ਮਨਦੀਪ, ਖੱਡੇ ਤੋਂ ਥੋੜਾ ਜਿਹਾ ਹੌਲੀ ਕਰ ਲਈ ਨਾ।
ਕੋਈ ਨਹੀਂ, ਕੀ ਖੱਡੇ 'ਚ ਕਿਹੜੀ ਗੱਲ ਹੈ?
ਸ਼ਾਕਰ ਵੱਜ ਭਾਈ, ਆਵਾਜ਼ ਬੰਦ ਕਰ ਦੇ, ਬੰਦ ਕਰ ਦੇ।
ਬਾਏ ਕਰ ਲਈ।
ਬਾਏ ਪੰਡਿਤ ਜੀ, ਬਾਏ।
ਓਕੇ ਸਰ, ਓਕੇ ਜੀ।
ਚੰਗਾ ਮਨਦੀਪ, ਆਪਣਾ ਆਪਣਾ ਡਿਪਟੀ ਸਾਹਿਬ।
ਚੰਗਾ ਜਨਾਬ।
ਗੁੱਸਾ ਕੀ ਮਾ ਮਾਨ ਸਾਹਿਬ, ਓਕੇ।
ਫੋਨ ਕਰਿਓ।
ਚਲੋ ਜੀ, ਮਾਨ ਸਾਹਿਬ ਨੂੰ ਲਾਤਾ, ਹੁਣ ਚੱਲੇ ਮੈਂ ਤੇ ਮਨਦੀਪ। ਗੱਡੀ ਲੱਗੀ ਉਧਰ। ਮਨਦੀਪ, ਇਹ ਕੀ ਬਲੌਗ ਨਹੀਂ, ਇਹ ਲਾਵਾਂਗੇ ਗਾਣਾ। ਆ ਮੈਂ ਥੱਲੇ ਆਉਣਾ।
ਸਾਹਮਣੇ ਦੇ ਪੇਟ 'ਚ ਹੋਣਾ ਚਾਹੀਦਾ ਯਾਰ, ਸਾਨੂੰ ਇਹੋ ਨਹੀਂ ਪਤਾ।
ਨਹੀਂ, ਇੱਥੋਂ ਕਲੀਅਰ ਆ ਵੇ। ਇਹ ਪਤਾ ਨਹੀਂ ਕਦੋਂ ਦੇ ਇਹਨਾਂ, ਪਤਾ ਕੀ ਕਰ, ਪਾਣੀ ਪਾਣੀ ਪਾਇਆ, ਪਾਣੀ ਪਾਣੀ ਪਾਉਣ ਇਹਨਾਂ ਦੇ।
ਚਾਚੇ ਨੇ ਸ਼ੁਰੂ ਕਰਾਇਆ, ਚਾਚਾ ਦੱਸੀ ਇਹਨੂੰ।
ਅੱਛਾ, ਉਹ ਨਹੀਂ, ਇਹਨਾਂ ਦੇ ਪਾਣੀ ਪਾਉਣ ਫੇਰ ਹਟਣੇ ਆ ਇਹ।
ਉਹ ਭਰਾਵਾ, ਚੋਰ ਆਪ ਲੜਾਉਂਦੇ ਆ।
ਅੱਛਾ।
ਓਏ ਆਪ ਲੜਾਏ, ਸਾਡੇ ਸਾਹਮਣੇ ਲੈ ਕੇ ਆਏ ਆ ਝੋਟੇ ਦੋਵੇਂ। ਉਹ ਰੱਸੀਆਂ ਫੜੀਆਂ ਉਹਨਾਂ ਉਹ ਵੇਖ ਨਾਲ।
ਅੱਛਾ।
ਮਹਾਰਾਜ, ਅਸੀਂ ਦਫ਼ਤਰੋਂ ਆਉਂਦੇ ਆ ਤੇ ਮੈਂ ਲੈ ਕੇ ਆਉਣਾ ਸ਼ਬਾਜ ਨੂੰ, ਤੇ ਇੱਧਰ ਇਹ ਗੁੱਜਰਾਂ ਝੋਟੇ ਮੁਕਾਬਲਾ ਚੱਲਣ ਡਿਆ। ਇਹ ਮੁਕਾਬਲਾ ਹੋਣ ਡਿਆ।
ਵਾਹ, ਸਕੂਟਰੀ ਗਾਂਹ ਕਰ ਲੈ, ਸਕੂਟਰੀ ਗਾਂਹ ਕਰ ਲੈ।
ਸ਼ਬਾਜ, ਆ ਫੜ ਕੈਮਰਾ, ਫੜ, ਬਣਾ ਤੂੰ, ਬਣਾ ਬਣਾ ਬਣਾ, ਪਰਾਂ ਨੂੰ ਕਰਕੇ ਜ਼ੂਮ ਕਰ। ਬਣਾ ਉਹਨਾਂ ਦੀ, ਤੂੰ ਕਿੱਧਰ ਤੇਰਾ ਠੰਡਿਆ
ਬਣਾ।
ਮੇਰੇ। ਝੋਟਾ ਮੁਕਾਬਲਾ, ਝੋਟਾ ਮੁਕਾਬਲਾ। ਬੰਦ ਕਰ। ਮੈਂ ਸ਼ਬਾਜ ਨੂੰ ਲੈ ਕੇ ਆਉਂਦਿਆ ਹਾਂ, ਗੁਜਰਾਂ ਝੋਟੇ ਮੁਕਾਬਲੇ ਚੱਲਣ ਡੇ ਨੇ। ਉਹਨਾਂ ਮਰਵਾ ਦੇਣੇ ਬੇਜਮਾਨ ਲੜਾ ਲੜਾ ਕੇ, ਇਹਦੇ ਹਟਦੇ ਵੀ ਨਹੀਂ ਹੁੰਦੇ ਲੜ ਪੈਣ ਤੇ। ਇੱਧਰ ਲਿਆਂਦੇ ਹੁਣ ਐ ਬੰਨੇ, ਮੈਂ ਲੇਟ ਹੋਣ ਡਿਆ, ਚੱਲੀਏ। ਐ ਬੰਨੇ ਡੇ ਜੇ, ਇੱਧਰ ਡੇ ਆ ਪਰਾਂ ਨਹਿਰ ਤੇ ਡੇ ਆ। ਚਲੋ ਚੱਲਦੇ ਆਂ, ਆ ਫਿਰ ਮਿਲਦੇ ਆਂ ਘਰੇ ਜਾ ਕੇ ਪਿੰਡ।